ਉਸ ਵੇਲੇ ਵੀ ਹੁਸ਼ਿਆਰਪੁਰ ਦੇ ਮਿਨਿਸਟਰ ਸਾਹਿਬ ਸੀਗੇ ਜਿਨ੍ਹਾਂ ਨੂੰ ਤੁਸੀਂ ਤੋਰਿਆ, ਔਰ ਕੰਮ ਵੀ ਉਹਨਾਂ ਦਾ ਤਹਿਸੀਲਾਂ ਦਾ ਸੀ, ਕਮਾਈ ਦਾ, ਜ਼ਮੀਨਾਂ ਦਾ ਕੰਮ ਸੀਗਾ। ਲੇਕਿਨ ਕਦੀ ਇਹ ਨਹੀਂ ਸੋਚਿਆ ਕਿ ਭਾਈ ਮੇਰੇ ਲੋਕ ਜਿਹੜੇ ਰਜਿਸਟਰੀ ਕਰਾਉਣ ਆਉਂਦੇ, ਮੇਰੇ ਸ਼ਹਿਰਦਾਰ ਲੇਡੀਜ਼ ਵੀ ਆਉਂਦੀਆਂ, ਮਾਵਾਂ ਵੀ ਆਉਂਦੀਆਂ, ਕਿ ਉਹਨਾਂ ਨੂੰ ਇੱਕ ਬਾਥਰੂਮ ਵੀ ਹੈ ਨਹੀਂਗਾ ਉੱਥੇ ਜਾਣ ਨੂੰ ਕਿਤੇ। ਤਾਂ ਇਹ ਸੋਚ ਨਹੀਂ ਸੀ। ਅੱਜ ਉੱਥੇ ਸਾਢੇ ਛੇ ਕਰੋੜ ਦੀ ਲਾਗਤ ਨਾਲ ਨਵੀਂ ਬਿਲਡਿੰਗ ਬਣਦੀ ਪਈ, ਨਵੀਂ ਬਿਲਡਿੰਗ ਤੁਹਾਨੂੰ ਦਿੱਤੀ ਉੱਥੇ ਇਸੇ ਕਰਕੇ ਤੇ ਲੋਕ ਉੱਥੇ ਜਾਣ, ਦਸ ਮਿੰਟ ਕਿਸੇ ਨੂੰ ਇੰਤਜ਼ਾਰ ਕਰਨਾ ਪਵੇ ਉਹਨੂੰ ਘੱਟ ਤੋਂ ਘੱਟ ਪਤਾ ਨਹੀਂ ਕਿਸ ਵੇਲੇ ਕਿਸੇ ਨੇ ਬਾਥਰੂਮ ਜਾਣਾ ਤੇ ਕਿੱਥੇ ਜਾਣਾ ਉਹਨੇ, ਉਹ ਵਿਚਾਰਾ ਕਿੱਥੇ ਜਾਊਗਾ। ਤੇ ਸੋਚ ਨਹੀਂ ਸੀ, ਆਪਣੀ ਸੋਚ ਸੀ ਵੀ ਮੈਂ ਮਿਨਿਸਟਰ ਬਣ ਗਿਆ, ਮੈਂ ਐਮਐਲਏ ਬਣ ਗਿਆ, ਖਸਮਾਂ ਨੂੰ ਖਾਵੇ ਜਨਤਾ ਬਹਿ ਕੇ। ਬਜਵਾੜੇ ਦਾ ਸਕੂਲ ਉਜਾੜ ਦਿੱਤਾ। ਔਰ ਸਭ ਤੋਂ ਵੱਡੀ ਗੱਲ ਹੈ, ਆਪ ਈਡੀ ਤੋਂ ਡਰਦੇ ਆ ਬੀਜੇਪੀ ਚਲੇ ਗਏ, ਅੱਜ ਵੋਟ ਕਾਂਗਰਸ ਦੇ ਮੰਗਦੇ ਪਏ ਆ। ਇਹ ਜਿਹਨਾਂ ਤੁਸੀਂ ਐਮਐਲਏ ਸਾਹਿਬ ਨੂੰ ਜਦੋਂ ਮਿਨਿਸਟਰ ਸਾਹਿਬ ਨੂੰ ਬਾਹਰ ਕੱਢਿਆ, ਉਹਨਾਂ ਦਾ ਇਹ ਹਾਲ ਹੈ। ਔਰ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ, ਜੋ ਹੋਸ਼ ਹੁਸ਼ਿਆਰਪੁਰ ਨੂੰ ਮਿਲਿਆ, ਹਾਲ ਤੱਕ ਪੰਜਾਬ 'ਚ ਮੁੱਖ ਮੰਤਰੀ ਜੀ ਨੇ ਕਿਸੇ ਨੂੰ ਦਿੱਤਾ ਜੋ ਪੰਜਾਬ ਨੂੰ ਦਿੱਤਾ। ਲੇਕਿਨ ਬੜਾ ਹੈਰਾਨ ਹੈ ਮੈਂ ਕਿ ਇਹ ਜਿਹੜੇ ਸੋਮ ਪ੍ਰਕਾਸ਼ ਜੀ, ਇਹ ਇੰਡਸਟਰੀ ਮਿਨਿਸਟਰ ਬਣੇ, ਲੇਕਿਨ ਹੁਸ਼ਿਆਰਪੁਰ ਨੂੰ ਇੰਡਸਟਰੀ ਦਾ ਕੀ ਕੋਈ ਦਰਸ਼ਨ ਵੀ ਨਹੀਂ ਦਿੱਤੇ ਕੋਈ। ਮਤਲਬ ਇੱਕ ਬੰਦਾ ਕਹਿੰਦਾ, ਜਿੱਦਾਂ ਪੰਜਾਬੀ ਸਾਡੇ ਕਹਿੰਦਾ, ਇਹਦਾ ਡੱਖਾ ਵੀ ਨਹੀਂ ਤੋੜਿਆ। ਤੇ ਉਹ ਡੱਖਾ ਨਾ ਤੋੜਨ ਵਾਲੇ ਇਹ ਮੈਂਬਰ ਪਾਰਲੀਮੈਂਟ ਰਹੇ, ਵੋਟ ਪਤਾ ਨਹੀਂ ਕਿਹੜੇ ਮੂੰਹ ਨਾਲ ਮੰਗਣ ਆ ਰਹੇ, ਮੈਨੂੰ ਨਹੀਂ ਪਤਾ ਕਿ ਕਿੱਦਾਂ ਇਹਨਾਂ ਦੇ ਲੋਕਾਂ ਦੇ ਜਾਣ ਦੀ ਹਿੰਮਤ ਪੈਂਦੀ ਪਈ ਆ ਔਰ ਇਹਨਾਂ ਦੇ ਪਰਿਵਾਰ ਦੀ। ਔਰ ਦੂਜੀ ਗੱਲ ਇਹ ਆ ਕਿ ਇੰਨੇ ਗੈਰ ਜ਼ਿੰਮੇਵਾਰ ਆਦਮੀ ਸੀਗੇ ਤੇ ਚਲੋ ਕੁਛ ਨਹੀਂ ਦਿੱਤਾ, ਦਰਸ਼ਨ ਵੀ ਨਹੀਂ ਦਿੱਤੇ, ਇੰਡਸਟਰੀ ਵੀ ਨਹੀਂ ਦਿੱਤੀ। ਇੱਕ ਜਿਹੜੀ ਇਹਨਾਂ ਦੀ ਸਰਕਾਰ ਵੇਲੇ ਪੰਜਾਬ 'ਚ ਅਕਾਲੀ ਬੀਜੇਪੀ ਸਰਕਾਰ ਸੀ, ਸੈਂਟਰ 'ਚ ਬੀਜੇਪੀ ਦੀ ਸਰਕਾਰ ਸੀ, ਇੱਕ ਸਕੈਮ ਹੋਇਆ ਜਲੰਧਰ ਰੋਡ ਤੇ, ਜੋ ਢਾਈ ਸੌ ਕਰੋੜ ਰੁਪਇਆ ਚੁੜਾਤਾ ਜੀ। ਕਿਸੇ ਦੇ ਖਾਤੇ 'ਚ ਪੰਤਾਲੀ ਕਰੋੜ, ਕਿਸੇ ਦੇ ਪੱਚੀ ਕਰੋੜ, ਕਿਸੇ ਦੇ ਨੌਂ ਕਰੋੜ, ਕਿਸੇ ਦੇ ਬਾਈ ਕਰੋੜ। ਪੂਰੀ ਜ਼ਿੰਦਗੀ ਨਹੀਂ ਕਈ ਬਿਜ਼ਨਸਮੈਨਾਂ ਕੋਲ ਨਹੀਂ ਇਕੱਠੇ ਹੁੰਦੇ ਜਿਹੜਾ ਕਈ ਕਈ ਇੰਡਸਟਰੀਆਂ ਤੋਂ ਆਉਂਦੇ। ਇਹ ਉਤੋਂ ਨੌਂ ਤੋਂ ਗਿਆਰਾਂ ਹੋ ਗਏ ਪੈਸੇ ਲੋਕਾਂ ਦੇ, ਗਵਰਨਮੈਂਟ ਦੇ। ਸਰਕਾਰਾਂ ਸੈਂਟਰ 'ਚ ਵੀ ਇਹਨਾਂ ਦੀਆਂ, ਪੰਜਾਬ 'ਚ ਵੀ ਇਹਨਾਂ ਦੀ। ਵੱਡੀ ਗੱਲ, ਲੇਕਿਨ ਉਹਦਾ ਖਮਿਆਜ਼ਾ ਕਿਹਨੂੰ ਭੁਗਤਣਾ ਪਿਆ? ਸਾਡੇ ਹੁਸ਼ਿਆਰਪੁਰ ਦੇ ਲੋਕਾਂ ਨੂੰ, ਜਿਹੜੇ ਕਾਂਗਰਸ ਦੇ ਕੈਂਡੀਡੇਟ ਹੈ। ਦੇਖੋ, ਅਸੀਂ ਸ਼ਹਿਰ ਦੀ ਬਿਹਤਰੀ ਲਈ, ਵਾਰਡ ਦੀ ਬਿਹਤਰੀ ਲਈ, ਇਲਾਕੇ ਦੀ ਬਿਹਤਰੀ ਲਈ ਇਕੱਠੇ ਹੋ ਕੇ ਕੰਮ ਕਰਦੇ ਹਾਂ। ਮੈਂ ਚਾਹੇ ਤੁਹਾਡੇ ਵਾਰਡ ਦੇ ਕਾਂਗਰਸ ਦੇ ਐਮਸੀ ਸਾਹਿਬ ਆ, ਚਾਹੇ ਕੁਛ ਹੈ, ਅਸੀਂ ਫਿਰ ਵੀ ਚਾਹੁੰਦੇ ਹਾਂ ਕਿ ਉਹ ਵਾਰਡ ਮੇਰੇ ਆ। ਐਮਐਲਏ ਦੇਖੋ, ਐਮਐਲਏ ਤਾਂ ਸਾਰਾ ਸ਼ਹਿਰ ਉਹਦਾ ਆ, ਕਿਉਂਕਿ ਸਾਰੇ ਸ਼ਹਿਰ ਨੇ ਜਿਤਾਇਆ ਹੁੰਦਾ। ਉਹਨਾਂ ਨੇ ਕਾਂਗਰਸ ਦੇ ਕੈਂਡੀਡੇਟ ਸਾਹਿਬ ਨੇ, ਮੈਡਮ ਨੇ ਇਲੈਕਸ਼ਨ ਲੜਿਆ ਦੋ ਹਜ਼ਾਰ ਚੌਦਾਂ ਚ ਆਮ ਆਦਮੀ ਪਾਰਟੀ 'ਚ।
ਆਮ ਆਦਮੀ ਪਾਰਟੀ ਨੇ ਦੇ ਨਾਂ ਤੇ ਉਹਨਾਂ ਨੂੰ ਉਹਨਾਂ ਨੂੰ ਕੋਈ ਨਹੀਂ ਸੀ ਜਾਣਦਾ, ਨਾ ਕਦੀ ਐਮਸੀ ਸੀ, ਨਾ ਪੰਚ ਸੀ, ਨਾ ਸਰਪੰਚ ਸੀ, ਨਾ ਕੋਈ ਸੀ। ਆਮ ਆਦਮੀ ਪਾਰਟੀ ਦੇ ਨਾਂ ਤੇ ਉਸ ਵੇਲੇ, ਕਿਉਂਕਿ ਆਮ ਆਦਮੀ ਪਾਰਟੀ ਦਾ ਉਦੋਂ ਵੀ ਜ਼ੋਰ ਸੀਗਾ, ਦੋ ਲੱਖ ਦਸ ਹਜ਼ਾਰ ਵੋਟਾਂ ਲੋਕਾਂ ਨੇ ਪਾ ਦਿੱਤੀਆਂ ਉਹਨਾਂ ਨੂੰ, ਮੈਡਮ ਨੂੰ। ਤੇ ਉਹਨਾਂ ਨੇ ਕੀ ਦਿੱਤਾ ਰਿਟਰਨ ਦੇ ਵਿੱਚ ਲੋਕਾਂ ਨੂੰ? ਪਾਰਟੀ ਨੇ ਤਾਂ ਚਲੋ ਛੱਡ ਦਿੱਤਾ ਉਹਨਾਂ ਨੇ, ਕੋਈ ਗੱਲ ਨਹੀਂ ਹੁੰਦੀ ਹੈ, ਲੇਕਿਨ ਲੋਕਾਂ ਨੂੰ ਰਿਟਰਨ 'ਚ ਦੋ ਲੱਖ ਵੋਟਾਂ ਪਾਈਆਂ ਲੋਕਾਂ ਨੇ ਤੁਹਾਨੂੰ। ਚਲੋ ਤੁਹਾਨੂੰ ਪਾਰਟੀ ਨੇ ਸਨਮਾਨ ਦਿੱਤਾ ਸੀ, ਉਹਨੂੰ ਪਾਈਆਂ। ਕਦੀ ਸਿੰਗਲ ਟਾਈਮ ਪਿਛਲੇ ਦਸ ਸਾਲ ਦੇ ਵਿੱਚ ਜਦ ਬੰਦਾ ਲੀਡਰ ਬਣ ਜਾਂਦਾ ਐਡਾ ਵੱਡਾ, ਜਦੋਂ ਦੋ ਲੱਖ ਵੋਟ ਚਾਹੇ ਪਾਰਟੀ ਦੇ ਨਾਂ ਤੇ ਹੋਵੇ, ਉਹ ਕਹਿੰਦਾ ਮੈਂ ਤਾਂ ਲੀਡਰ ਹਾਂ ਵੀ, ਮੈਂ ਤਾਂ ਅਗਲੀ ਵਾਰ ਵੀ ਲੜ- ਲੇਕਿਨ ਦਸ ਸਾਲ 'ਚ ਕਿਸੇ ਦੇ ਸੁੱਖ ਦੁੱਖ, ਜੰਮਣ ਮਰਨ, ਕੋਈ ਕੀਰਤਨ, ਕੋਈ ਜਗਰਾਤਾ, ਕੋਈ ਕੋਈ ਅਖੰਡ ਪਾਠ ਸਾਹਿਬ, ਕੋਈ ਕਿਤੇ ਜੇ ਗਏ ਹੋਣ ਤੇ ਵੋਟ ਜ਼ਰੂਰ ਪਾਈਓ। ਫੇਰ ਭਾਈਓ, ਜਿੱਦਾਂ ਫਿਰ ਦੋ ਜਿੱਦਾਂ ਇਹਨਾਂ ਨੇ ਕੀਤਾ, ਪੰਜ ਸਾਲ ਵਾਲਿਆਂ ਨੂੰ ਦਰਸ਼ਨ ਨਹੀਂ ਦਿੱਤੇ, ਅਸੀਂ ਵੋਟ ਬੇਕਾਰ ਕਰ ਲਈ। ਮੰਤਰੀ ਉਹਦੇ ਉਹਨਾਂ ਨੇ ਕਰਨਾ। ਜਿਹੜਾ ਇੰਨੀਆਂ ਵੋਟਾਂ ਪੈਣ ਦੇ ਬਾਵਜੂਦ ਲੋਕਾਂ ਨੂੰ ਨਜ਼ਰ ਨਹੀਂ ਆਏ, ਦਸ ਸਾਲ ਕਦੀ ਕਿਸੇ ਕੋਲ ਗਏ ਨਹੀਂ, ਉਹ ਕੀ ਜ਼ਿੰਮੇਵਾਰੀ ਨਿਭਾਊਗੇ ਕਾਂਗਰਸ ਵਾਲੇ, ਮੈਨੂੰ ਦੱਸ ਦਿਓ ਪਹਿਲਾਂ। ਕੋਈ ਉਮੀਦ ਹੈਗੀ ਉਹਨਾਂ ਕੋਲੋਂ?